ਸੁਖਬੀਰ ਬਾਦਲ ਤੇ ਹਮਲਾ ਹੋਣ ਤੋਂ ਬਾਅਦ ਹੁਣ ਆ ਨਵਾਂ ਘੇਰਾ ਪੈਣਾ ਸ਼ੁਰੂ ਹੋ ਗਿਆ ਹੈ। ਸੁਖਬੀਰ ਬਾਦਲ ਹਮਲੇ ਤੋਂ ਤਾਂ ਬਚ ਗਏ, ਪਰ ਕੀ ਇਸ ਨਵੇਂ ਪੈ ਰਹੇ ਘੇਰੇ ਤੋਂ ਬਚ ਸਕਣਗੇ? ਹੁਣ ਨਿਹੰਗ ਰਾਜਾ ਰਾਜ ਸਿੰਘ ਨੇ ਆਖਿਆ, ਕਹਿੰਦਾ ਜਿਹੜੇ ਗੁਨਾਹ ਸੁਖਬੀਰ ਬਾਦਲ ਹੋਰਾਂ ਨੇ ਅਕਾਲ ਤਖਤ ਸਾਹਿਬ ਤੇ ਕਬੂਲੇ ਨੇ, ਉਹੀ ਗੁਨਾਹ ਉਹਨਾਂ ਨੂੰ ਅਦਾਲਤ ਦੇ ਵਿੱਚ ਵੀ ਕਬੂਲਣੇ ਚਾਹੀਦੇ ਨੇ। ਤੇ ਦੂਜੀ ਗੱਲ ਨਿਹੰਗ ਰਾਜਾ ਰਾਜ ਸਿੰਘ ਨੇ ਆਖੀ ਹੈ, ਉਹ ਕਹਿੰਦਾ ਜਿਹੜੇ ਗੁਨਾਹ ਅਕਾਲ ਤਖਤ ਤੇ ਸੁਖਬੀਰ ਬਾਦਲ ਤੇ ਬਾਕੀ ਅਕਾਲੀਆਂ ਨੇ ਕਬੂਲੇ ਨੇ, ਉਹਨਾਂ ਦੀਆਂ ਵੀਡੀਓਗ੍ਰਾਫੀਆਂ ਅਦਾਲਤ ਦੇ ਵਿੱਚ ਪੇਸ਼ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਨਾਲ ਹੀ ਨਿਹੰਗ ਸਿੰਘ ਰਾਜਾ ਰਾਜ ਸਿੰਘ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਨੂੰ ਕੋਈ ਸਜ਼ਾ ਨਹੀਂ ਲਾਈ ਗਈ, ਸੁਖਬੀਰ ਬਾਦਲ ਸਜ਼ਾ ਨਹੀਂ ਭੁਗਤ ਰਹੇ, ਉਹ ਤਾਂ ਸੇਵਾ ਕਰ ਰਹੇ ਨੇ। ਨਿਹੰਗ ਰਾਜਾ ਰਾਜ ਸਿੰਘ ਨੇ ਆਖਿਆ, ਕਹਿੰਦਾ ਹਜ਼ਾਰਾਂ ਲੱਖਾਂ ਲੋਕ ਰੋਜ਼ ਗੁਰੂ ਘਰਾਂ 'ਚ ਜਾ ਕੇ ਉੱਥੇ ਲੰਗਰ ਵਰਤਾਉਂਦੇ ਨੇ, ਉੱਥੇ ਜੂਠੇ ਭਾਂਡੇ ਮਾਂਜਦੇ ਨੇ, ਉੱਥੇ ਡਿਊਟੀਆਂ ਕਰਦੇ ਨੇ, ਉੱਥੇ ਬਾਥਰੂਮ ਸਾਫ਼ ਕਰਦੇ ਨੇ, ਕੀ ਉਹ ਸਜ਼ਾ ਭੁਗਤ ਰਹੇ ਨੇ? ਨਿਹੰਗ ਰਾਜਾ ਰਾਜ ਸਿੰਘ ਨੇ ਪੁੱਛਿਆ ਕਿ ਕੀ ਸੁਖਬੀਰ ਬਾਦਲ ਹੋਰਾਂ ਨੂੰ ਸਜ਼ਾ ਲਾਈ ਗਈ ਹੈ ਕਿ ਸੇਵਾ ਲਾਈ ਗਈ ਹੈ? ਹੁਣ ਤੁਸੀਂ ਇਹਦੇ ਉੱਪਰ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਨਿਹੰਗ ਰਾਜਾ ਰਾਜ ਸਿੰਘ ਦੀ ਇਸ ਗੱਲ ਨੇ ਵੱਡੀ ਚਰਚਾ ਛੇੜ ਦਿੱਤੀ ਹੈ। ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਸਾਹਿਬ ਨੇ ਜਦੋਂ ਸਜ਼ਾ ਲਾਈ ਹੈ ਤਾਂ ਇਹਦੇ ਉੱਪਰ ਬਲਜੀਤ ਸਿੰਘ ਦਾਦੂਵਾਲ ਨੇ ਵੀ ਕਿਹਾ ਵੀ ਇਹ ਕੋਈ ਸਜ਼ਾ ਨਹੀਂ ਹੈ ਤੇ ਸੁਖਬੀਰ ਬਾਦਲ ਹੋਰਾਂ ਦੇ ਨਾਲ ਬਹੁਤ ਨਰਮੀ ਵਰਤੀ ਗਈ ਹੈ ਤੇ ਸਿੱਖ ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਹੈ, ਕਿਉਂਕਿ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਇੱਕ ਜਥੇਦਾਰ ਨੂੰ ਉੱਚਾ ਨੀਵਾਂ ਬੋਲਿਆ ਤਾਂ ਉਸ ਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਕੱਢ ਦੇਣ ਦੀ ਵੱਡੀ ਸਜ਼ਾ ਸੁਣਾਈ ਗਈ ਤੇ ਸੁਖਬੀਰ ਬਾਦਲ ਦੇ ਉੱਪਰ ਉਸ ਤੋਂ ਕਿਤੇ ਵੱਡੇ ਗੁਨਾਹ ਤੇ ਦੋਸ਼ ਸਾਬਤ ਹੋਏ ਨੇ ਜੋ ਸੁਖਬੀਰ ਬਾਦਲ ਨੂੰ ਮੰਨਣੇ ਪਏ ਨੇ। ਇਸ ਕਰਕੇ ਇਹ ਚਰਚਾ ਵੱਡੇ ਪੱਧਰ ਤੇ ਛਿੜ ਗਈ ਹੈ ਕਿ ਕੀ ਸੁਖਬੀਰ ਬਾਦਲ ਨੂੰ ਉਹਦੇ ਗੁਨਾਹਾਂ ਦੇ ਅਨੁਸਾਰ ਸਜ਼ਾ ਦਿੱਤੀ ਗਈ ਹੈ। ਹੁਣ ਇੱਕ ਚਰਚਾ ਐਡਵੋਕੇਟ ਪ੍ਰਦੀਪ ਸਿੰਘ ਵਿਰਕ ਨੇ ਵੀ ਭਖਾ ਦਿੱਤੀ ਹੈ। ਪ੍ਰਦੀਪ ਸਿੰਘ ਵਿਰਕ ਕਹਿੰਦਾ ਹੈ ਕਿ ਸੁਮੇਧ ਸਿੰਘ ਸੈਣੀ ਵਰਗਿਆਂ ਦੇ ਉੱਪਰ ਜਿਹੜਾ ਕਬੂਲਨਾਮਾ ਸੁਖਬੀਰ ਬਾਦਲ ਨੇ ਅਕਾਲ ਤਖਤ ਤੇ ਕੀਤਾ ਹੈ, ਜਿਹਦੇ ਚ ਸੁਖਬੀਰ ਬਾਦਲ ਨੇ ਇਹ ਕਿਹਾ ਕਿ ਹਾਂ ਅਸੀਂ ਸਿੱਖਾਂ ਦੇ ਝੂਠੇ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਉਹਨਾਂ ਨੂੰ ਵੱਡੀਆਂ ਪਦਵੀਆਂ ਤੇ ਲਾਇਆ, ਤੇ ਐਡਵੋਕੇਟ ਵਕੀਲ ਪ੍ਰਦੀਪ ਸਿੰਘ ਵਿਰਕ ਨੇ ਕਿਹਾ, ਉਹ ਕਹਿੰਦਾ ਕਿ ਸੁਖਬੀਰ ਬਾਦਲ ਨੂੰ ਹੁਣ ਗਵਾਹ ਬਣਨਾ ਚਾਹੀਦਾ ਸੁਮੇਧ ਸਿੰਘ ਸੈਣੀ ਦੇ ਖਿਲਾਫ ਜਿਹੜੇ ਕੇਸ ਚੱਲ ਰਹੇ ਨੇ ਉਹਨਾਂ ਦੇ ਵਿੱਚ। ਉਹ ਕਹਿੰਦਾ ਜੇਕਰ ਅਕਾਲ ਤਖਤ ਤੇ ਸੁਖਬੀਰ ਬਾਦਲ ਨੇ ਆਪਣਾ ਗੁਨਾਹ ਕਬੂਲ ਲਿਆ ਕਿ ਉਹਨਾਂ ਨੇ ਇੰਜ ਕੀਤਾ, ਤਾਂ ਕਹਿੰਦਾ ਜੇ ਅਦਾਲਤ ਦੇ ਵਿੱਚ ਸੁਖਬੀਰ ਬਾਦਲ ਫਿਰ ਸੁਮੇਧ ਸੈਣੀ ਵਰਗੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਦੇ ਖਿਲਾਫ ਗਵਾਹੀ ਨਹੀਂ ਦੇਣਗੇ, ਤਾਂ ਫਿਰ ਅਕਾਲ ਤਖਤ ਨੂੰ ਸੁਖਬੀਰ ਬਾਦਲ ਤੇ ਕਾਰਵਾਈ ਕਰਨੀ ਚਾਹੀਦੀ ਹੈ। ਹੁਣ ਕੀ ਤੁਹਾਨੂੰ ਇਹ ਗੱਲ ਠੀਕ ਲੱਗਦੀ ਹੈ, ਵਾਜਬ ਲੱਗਦੀ ਹੈ? ਕੀ ਇੰਜ ਹੋਣਾ ਚਾਹੀਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਇੱਥੇ ਹੀ ਇੱਕ ਬਹੁਤ ਵੱਡਾ ਮੁੱਦਾ ਇਹ ਹੈ, ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਬਹੁਤ ਨਿਮਾਣਾ ਸਿੱਖ ਬਣ ਕੇ ਉਹਨੇ ਸਾਰੀ ਜਿਹੜੀ ਇਹ ਸਜ਼ਾ ਲੱਗਣ ਵਾਲੀ ਜਾਂ ਗੁਨਾਹ ਕਬੂਲਣ ਵਾਲੀ ਕਾਰਵਾਈ ਦੇ ਵਿੱਚ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਇੱਕ ਨਿਮਾਣਾ ਸਿੱਖ ਬਣ ਕੇ ਸਾਹਮਣੇ ਆਇਆ। ਪਰ ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਜੋ ਗੁਨਾਹ ਕਬੂਲੇ ਨੇ, ਉਹਦੇ ਗੁਨਾਹਾਂ ਦੇ ਹਿਸਾਬ ਨਾਲ ਸੁਖਬੀਰ ਬਾਦਲ ਇੱਕ ਮੌਕਾ ਪ੍ਰਸਤ ਸਿਆਸਤਦਾਨ, ਇੱਕ ਬੇਹੱਦ ਕਰੂਰ ਵਿਅਕਤੀ ਦੇ ਰੂਪ ਦੇ ਵਿੱਚ ਪੇਸ਼ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨੇ ਕਬੂਲਿਆ ਹੈ ਕਿ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਅਸੀਂ ਗੋਲੀ ਚਲਵਾਈ, ਜਿਸ ਤਰੀਕੇ ਨਾਲ ਉਹਨੇ ਕਬੂਲਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਘਰ ਸੱਦ ਕੇ ਉਹਨੂੰ ਕਿਹਾ ਕਿ ਤੂੰ ਸਰਸਾ ਡੇਰਾ ਦੇ ਮੁਖੀ ਨੂੰ ਮਾਫੀ ਦੇਣੀ ਹੈ, ਜਿਸ ਤਰ੍ਹਾਂ ਉਹਨੇ ਕਬੂਲਿਆ ਕਿ ਅਸੀਂ ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਵੱਡੇ ਅਹੁਦਿਆਂ ਤੇ ਲਾਇਆ, ਤਾਂ ਇਹ ਕਿਹਾ ਜਾ ਰਿਹਾ ਵੀ ਸੁਖਬੀਰ ਬਾਦਲ ਇੱਕ ਨਿਮਾਣਾ ਸਿੱਖ ਨਹੀਂ ਸਾਬਤ ਹੋਇਆ। ਸੁਖਬੀਰ ਬਾਦਲ ਇੱਕ ਮੌਕਾ ਪ੍ਰਸਤ ਸਿਆਸਤਦਾਨ, ਇੱਕ ਕੁਰਸੀ ਦਾ ਭੁੱਖਾ ਸਿਆਸਤਦਾਨ ਔਰ ਕੁਰਸੀ, ਸਿਆਸਤ ਤੇ ਗੱਦੀ ਦੇ ਲਈ ਕੁਝ ਵੀ ਕਰਨ ਵਾਲਾ ਸਾਬਤ ਹੋਇਆ। ਕੁਝ ਲੋਕ ਜਿਹੜੇ ਕਹਿ ਰਹੇ ਨੇ ਕਿ ਸੁਖਬੀਰ ਨਿਮਾਣਾ ਸਿੱਖ, ਸੁਖਬੀਰ ਨਿਮਾਣਾ ਸਿੱਖ ਬਣ ਗਿਆ, ਉਹਨਾਂ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ ਕਿ ਕੀ ਇਹੋ ਜਿਹਾ ਵਿਅਕਤੀ ਜਿਹਨੇ ਐਡੇ ਵੱਡੇ ਗੁਨਾਹ ਸਾਹਮਣੇ ਆਏ ਨੇ, ਕੀ ਉਹ ਨਿਮਾਣਾ ਸਿੱਖ ਹੈ? ਕੀ ਉਹਨੂੰ ਇਸ ਕਰਕੇ ਨਿਮਾਣਾ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਉਹਦੇ ਗੁਨਾਹ ਸਾਹਮਣੇ ਆ ਗਏ ਨੇ ਤੇ ਉਹਨੂੰ ਮੰਨਣੇ ਪਏ ਨੇ? ਕੀ ਸੁਖਬੀਰ ਬਾਦਲ ਨੇ ਆਪਣੇ ਆਪ ਕੋਈ ਗੁਨਾਹ ਕਬੂਲਿਆ? ਦਸ ਸਾਲ ਹੋ ਗਏ ਉਹਨਾਂ ਗੁਨਾਹ ਕੀਤਿਆਂ ਨੂੰ। ਪਿਛਲੇ ਦਸ ਸਾਲਾਂ ਦੇ ਵਿੱਚ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਆਪ ਆਪਣੀ ਕੋਈ ਗਲਤੀ ਮੰਨੀ? ਆਪਣੇ ਆਪ ਅਕਾਲ ਤਖਤ ਤੇ ਜਾ ਕੇ ਮਾਫੀ ਮੰਗੀ? ਜੇ ਹੁਣ ਵੀ ਅਕਾਲੀ ਦਲ ਦੇ ਵਿੱਚ ਪਟਾਕਾ ਨਾ ਪੈਂਦਾ, ਜੇ ਹੁਣ ਅਕਾਲੀ ਦਲ ਦੁਫਾੜ ਨਾ ਹੁੰਦਾ, ਫੁੱਟ ਨਾ ਪੈਂਦੀ, ਅਕਾਲੀ ਦਲ ਦੇ ਵਿੱਚੋਂ ਹੀ ਕੁਝ ਆਗੂ ਜਿਹੜੇ ਨੇ ਉਹ ਸ਼ਿਕਾਇਤ ਨਾ ਕਰਦੇ, ਤਾਂ ਕੀ ਸੁਖਬੀਰ ਬਾਦਲ ਹੋਰੀ ਅੱਜ ਵੀ ਆਪਣੇ ਗੁਨਾਹਾਂ ਨੂੰ ਕਬੂਲ ਕਰਦੇ? ਹੁਣ ਗਲਤੀ ਮੰਨਣ ਦੀ ਜਿਹੜੀ ਗੱਲ ਹੈ, ਜਿਹੜਾ ਡੇਰਾ ਸਰਸਾ ਦਾ ਮੁਖੀ ਆ, ਜਿਹੜਾ ਜੇਲ੍ਹ ਭੁਗਤ ਰਿਹਾ ਬਲਾਤਕਾਰ ਦੇ ਦੋਸ਼ ਦੇ ਵਿੱਚ, ਅਦਾਲਤ ਦੇ ਵਿੱਚ ਜਦੋਂ ਉਹਦੇ ਖਿਲਾਫ ਵੀ ਤੱਥ ਸਬੂਤ ਆ ਗਏ ਸੀ, ਸਾਰਾ ਕੁਝ ਸਾਬਤ ਹੋ ਗਿਆ ਸੀ ਉਹਦਾ ਗੁਨਾਹ, ਤਾਂ ਅਦਾਲਤ ਦੇ ਵਿੱਚ ਉਹਨੂੰ ਵੀ ਐਦਾਂ ਕਰਕੇ ਖੜਨਾ ਪਿਆ ਸੀ, ਹੱਥ ਜੋੜਨੇ ਪਏ ਸੀ, ਤਾਂ ਫਿਰ ਕੀ ਉਹਨੂੰ ਨਿਮਾਣਾ ਕਿਹਾ ਜਾ ਸਕਦਾ? ਬਿਲਕੁਲ ਨਹੀਂ ਕਿਹਾ ਜਾ ਸਕਦਾ। ਇਸੇ ਹੀ ਤਰ੍ਹਾਂ ਸੁਖਬੀਰ ਬਾਦਲ ਜਦੋਂ ਸਾਰੇ ਗੁਨਾਹ ਫੜੇ ਗਏ, ਸਾਹਮਣੇ ਆ ਗਏ, ਤਾਂ ਕੀ ਹੁਣ ਸੁਖਬੀਰ ਬਾਦਲ ਨੂੰ ਇਸ ਕਰਕੇ ਨਿਮਾਣਾ ਸਿੱਖ ਕਿਹਾ ਜਾ ਸਕਦਾ ਹੈ ਕਿ ਸੁਖਬੀਰ ਬਾਦਲ ਨੇ ਆਪਣੇ ਗੁਨਾਹਾਂ ਨੂੰ ਚੁੱਪ ਕਰਕੇ ਕਬੂਲ ਲਿਆ?
ਹੋਰ ਚਲੋ ਦੱਸੋ, ਸੁਖਬੀਰ ਬਾਦਲ ਕੋਲ ਚਾਰਾ ਕੀ ਸੀ? ਜੇ ਸੁਖਬੀਰ ਬਾਦਲ ਅਕਾਲ ਤਖਤ ਦੇ ਸਾਹਮਣੇ ਅੱਜ ਵੀ ਬਹਿਸ ਕਰਦਾ ਤਾਂ ਪਿੰਡ ਵੀ ਨਹੀਂ ਜਾਇਆ ਜਾਣਾ ਸੀ, ਉਹਦੇ ਬਾਦਲ ਪਿੰਡ ਦੇ ਵਿੱਚ ਵੀ ਉਹਦਾ ਸਖਤ ਵਿਰੋਧ ਹੋ ਜਾਣਾ ਸੀਗਾ। ਇਸ ਕਰਕੇ ਸੁਖਬੀਰ ਬਾਦਲ ਕੋਲੇ ਕੋਈ ਰਾਹ ਨਹੀਂ ਸੀ, ਚੁੱਪ ਕਰਕੇ ਗੁਨਾਹਾਂ ਨੂੰ ਮੰਨਣਾ, ਕਬੂਲਣਾ, ਇਹੀ ਉਹਦੇ ਕੋਲ ਰਾਹ ਸੀ। ਹੁਣ ਇੱਕ ਹੋਰ ਮੰਗ ਅੱਜ ਉੱਠੀ ਹੈ। ਕੁਝ ਲੋਕ ਵੀਡੀਓ ਤੇ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਪਰ ਕਮੈਂਟ ਲਿਖ ਰਹੇ ਨੇ, ਉਹ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਨੂੰ ਸਾਰੇ ਗੁਨਾਹਾਂ ਦੀ ਮਾਫੀ ਦੇ ਦਿੱਤੀ ਗਈ ਹੈ, ਇਸੇ ਤਰ੍ਹਾਂ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨੂੰ ਵੀ ਦੇ ਦੇਣੀ ਚਾਹੀਦੀ ਹੈ। ਉਹ ਕਹਿੰਦੇ ਜੇਕਰ ਸੁਖਬੀਰ ਬਾਦਲ ਨੇ ਇਹ ਕਬੂਲ ਲਿਆ ਕਿ ਕੋਟਕਪੂਰਾ ਗੋਲੀकांड ਉਹਨਾਂ ਨੇ ਕਰਵਾਇਆ, ਇਹਦੇ ਬਾਵਜੂਦ ਵੀ ਉਹਨੂੰ ਸਿਰਫ ਦਰਬਾਰ ਸਾਹਿਬ ਦੇ ਵਿੱਚ ਬਰਛਾ ਫੜ ਕੇ ਬੈਠਣ ਦੀ ਸਜ਼ਾ ਦਿੱਤੀ ਗਈ ਹੈ ਜਾਂ ਉਹਨੂੰ ਗਿਆਰਾਂ ਹਜ਼ਾਰ ਦੀ ਦੇਗ ਕਰਾਉਣ ਦੀ ਸਜ਼ਾ ਲਾਈ ਗਈ ਹੈ, ਤਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਫਿਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨੂੰ ਵੀ ਇਹੀਓ ਹੀ ਸਜ਼ਾ ਲਾਈ ਜਾਣੀ ਚਾਹੀਦੀ ਹੈ, ਕਿਉਂਕਿ ਉਹਨੇ ਸੁਖਬੀਰ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸੁਖਬੀਰ ਬਾਦਲ ਨੂੰ ਹੋਇਆ ਕੁਝ ਨਹੀਂ। ਪਰ ਸੁਖਬੀਰ ਬਾਦਲ ਨੇ ਜਿਹੜਾ ਗੁਨਾਹ ਕਬੂਲਿਆ ਕਿ ਕੋਟਕਪੂਰਾ ਗੋਲੀकांਡ ਕਰਾਇਆ, ਉਹਦੇ 'ਚ ਦੋ ਸਿੱਖ ਸ਼ਹੀਦ ਹੋਏ ਨੇ। ਉਹਨਾਂ ਦੇ ਪਰਿਵਾਰ ਅੱਜ ਵੀ ਕਹਿ ਰਹੇ ਨੇ, ਜਿਵੇਂ ਕਿ ਜਿਹੜਾ ਕ੍ਰਿਸ਼ਨ ਭਗਵਾਨ ਸਿੰਘ ਜਿਹੜਾ ਕੋਟਕਪੂਰਾ ਗੋਲੀकांਡ 'ਚ ਸ਼ਹੀਦ ਹੋਇਆ, ਉਹਦਾ ਬੇਟਾ ਸੁਖਰਾਜ ਸਿੰਘ ਅੱਜ ਵੀ ਕਹਿ ਰਿਹਾ, ਉਹ ਕਹਿੰਦਾ ਹੈ ਕਿ ਸੁਖਬੀਰ ਬਾਦਲ ਦੇ ਖਿਲਾਫ ਹੁਣ ਅਦਾਲਤ ਦੇ ਵਿੱਚ ਵੀ ਇਹ ਸਾਰਾ ਕੁਝ ਪੇਸ਼ ਹੋਣਾ ਚਾਹੀਦਾ ਹੈ ਔਰ ਇਹਨੂੰ ਅਦਾਲਤ ਦੇ ਵਿੱਚੋਂ ਵੀ ਇਹਨਾਂ ਕੇਸਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਕਬੂਲ ਤਾਂ ਸਾਰਾ ਕੁਝ ਇਹਨੇ ਕਰ ਹੀ ਲਿਆ। ਹੁਣ ਜਦੋਂ ਕਬੂਲਨਾਮਾ ਹੋ ਗਿਆ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਐਮਐਲਏ ਹੈ ਕੁੰਵਰ ਵਿਜੇ ਪ੍ਰਤਾਪ, ਜਿਹੜਾ ਬਹੁਤ ਵੱਡਾ ਆਈਪੀਐਸ ਪੁਲਿਸ ਅਫਸਰ ਸੀਗਾ, ਉਹਨੇ ਵੀ ਇਹ ਗੱਲ ਆਖੀ ਹੈ। ਉਹ ਕਹਿੰਦਾ ਹੁਣ ਜਦੋਂ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਸਾਰੇ ਗੁਨਾਹ ਕਬੂਲ ਲਏ ਨੇ ਤਾਂ ਹੁਣ ਇਹਨਾਂ ਨੂੰ ਐਵੀਡੈਂਸ ਦੇ ਤੌਰ ਤੇ ਅਦਾਲਤਾਂ 'ਚ ਪੇਸ਼ ਕਰਨਾ ਚਾਹੀਦਾ ਹੈ। ਔਰ ਉਹ ਕਹਿੰਦਾ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਹੈ ਕਿ ਸੁਖਬੀਰ ਬਾਦਲ ਹੋਰਾਂ ਦੇ ਇਹਨਾਂ ਗੁਨਾਹਾਂ ਦੀ ਇਹਨਾਂ ਨੂੰ ਕਾਨੂੰਨੀ ਸਜ਼ਾ ਵੀ ਦਵਾਵੇ। ਹੁਣ ਇੱਥੇ ਪੇਚ ਫਸ ਗਿਆ, ਕੀ ਭਗਵੰਤ ਮਾਨ ਕਾਨੂੰਨੀ ਸਜ਼ਾ ਦਵਾਏਗਾ? ਭਗਵੰਤ ਮਾਨ ਹੋਰੀ ਜਿਹੜੇ ਸਰਕਾਰ ਬਣਨ ਤੋਂ ਪਹਿਲਾਂ ਇੰਜ ਗੱਲਾਂ ਕਰਦੇ ਸੀ ਜਿਵੇਂ ਉਹ ਸੁਖਬੀਰ ਬਾਦਲ ਹੋਰਾਂ ਦੇ ਬੜੇ ਵਿਰੋਧੀ ਹੋਣ ਤੇ ਜਿਸ ਦਿਨ ਇਹ ਆ ਗਏ ਇਹਨਾਂ ਨੇ ਚੱਕ ਕੇ ਅੰਦਰ ਕਰ ਦੇਣਾ ਸਾਰਿਆਂ ਨੂੰ। ਪਰ ਤੁਸੀਂ ਇਹ ਦੱਸੋ, ਕੀ ਭਗਵੰਤ ਮਾਨ ਸਰਕਾਰ ਨੇ ਕੈਪਟਨ ਅਮਰਿੰਦਰ ਤੇ ਕੋਈ ਕਾਰਵਾਈ ਕੀਤੀ? ਸੁਖਬੀਰ ਬਾਦਲ ਤੇ ਕੋਈ ਕਾਰਵਾਈ ਕੀਤੀ? ਰਾਜਾ ਵੜਿੰਗ ਤੇ ਕੋਈ ਕਾਰਵਾਈ ਕੀਤੀ? ਸੁਨੀਲ ਜਾਖੜ ਤੇ ਕੋਈ ਕਾਰਵਾਈ ਕੀਤੀ? ਕਿਸੇ ਵੱਡੇ ਜਿਹੜੇ ਵੱਡੇ ਲੀਡਰ ਰਹੇ ਆ ਦੂਜੀਆਂ ਪਾਰਟੀਆਂ ਦੇ, ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਫਿਰ ਹੁਣ ਕੀ ਕਿਹਾ ਜਾਵੇ, ਕੀ ਸੋਚਿਆ ਜਾਵੇ? ਇਹ ਵੱਡਾ ਸਵਾਲ ਭਗਵੰਤ ਮਾਨ ਬਾਰੇ ਹੈ। ਭਗਵੰਤ ਮਾਨ ਬਾਰੇ ਉਸ ਦੀ ਆਪਣੀ ਹੀ ਪਾਰਟੀ ਦੇ ਆਗੂ ਕੁੰਵਰ ਵਿਜੇ ਪ੍ਰਤਾਪ ਨੇ ਇਹ ਸਵਾਲ ਉਠਾ ਦਿੱਤੇ ਨੇ। ਉਹ ਕਹਿੰਦਾ ਭਗਵੰਤ ਮਾਨ ਜਿਹੜਾ ਹੈ ਉਹ ਕੈਪਟਨ ਅਮਰਿੰਦਰ ਨਾਲੋਂ ਵੀ ਇਸ ਮਾਮਲੇ ਦੇ ਵਿੱਚ ਅੱਗੇ ਚਲਿਆ ਗਿਆ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।